ਬਟਿੰਡੇ ਦੇ ਵਿੱਚ ਆਇਆ ਜਿੰਨਾ ਪਿਆਰ ਜਿੰਨਾ ਜੋਸ਼ ਜਿੰਨਾ ਦਿਰਨ ਰਾਦਾ ਤੁਸੀਂ ਦਿਖਾ ਰਹੇ ਹੋ ਮੈਂ ਪ੍ਰਮਾਤਮਾ ਦਾ ਸ਼ੁਕਰਗੁਜ਼ਾਰ ਆ ਕਿ ਮੈਨੂੰ ਇਸ ਜਨਮ ਚ ਇੰਨਾ ਪਿਆਰ ਮਿਲ ਗਿਆ ਜੇ ਮੈਂ ਅਗਲੇ 7 ਜਨਮ ਹਰੇਕ ਸਾਹ ਬਾਅਦ ਵੀ ਧੰਨਵਾਦ ਕਰਦਾ ਰਹਾ ਤਾਂ ਵੀ ਕਰਜ਼ਾ ਨਹੀਂ ਲਾ ਸਕਦਾ ਮਾਨਾ ਤੇਰੀ ਸੋਗਤ ਬੜੀ ਨਾਲ ਤੁਸੀਂ ਇੱਥੇ ਪਹੁੰਚੋ ਗੁਰਮੀਤ ਸਿੰਘ ਜੀ ਖੁੱਡੀਆਂ ਤੁਹਾਡੇ ਕੈਂਡੀਡੇਟ ਨੇ ਪਿਛਲੀ ਗੱਡੀ ਸਾਡੇ ਐਮਐਲਏ ਸਹਿਬਾਨ ਨੇ ਮਾਨਸਾ ਤੋਂ ਤਲਵੰਡੀ ਤੋਂ ਸਰਦੂਲਗੜ ਤੋਂ ਬੁਲਾਡੇ ਤੋਂ ਪੁੱਚੋ ਤੋਂ ਦਿਹਾਤੀ ਤੋਂ ਔਰ ਤੁਸੀਂ ਸਾਰੇ ਸਾਡੇ ਆਪਣੇ ਹੋ ਮੈਂ ਆਮ ਤੌਰ ਤੇ ਚਾਹੇ ਗੁਜਰਾਤ ਜਾਵਾਂ ਚਾਹੇ ਸਾਮ ਜਮ ਮੈਂ 15 ਸਕਿੰਟ 20 ਸਕਿੰਟ ਲੋਕਾਂ ਨੂੰ ਦੇ ਦਿੰਦਾ ਹੁਣ ਪੜਾਅ ਕੱਢਣ ਵਾਸਤੇ ਛੀਕਾ ਮਾਰ ਲਓ ਨਾਰੇ ਲਾ ਲਓ ਤਿੰਨ ਪੀੜੀਆਂ ਦੀ ਪੜਾਅ ਪਈ ਹੈ ਮੈਂ ਬੈਗ ਤੁਹਾਡੇ ਵੱਲੋਂ ਕਰ ਦਿੰਦਾ ਆਪ ਦਾ ਸਮਾਂ ਸ਼ੁਰੂ ਹੁੰਦਾ ਹੈ ਅਬ ਨੇ ਜਿੰਦਾਬਾਦ ਆ ਬਾਦਲਾਂ ਕੇ ਟੱਪਰ ਨੇ ਬਠਿੰਡੇ ਦਾ ਠੇਕਾ ਲੈ ਰੱਖਿਆ ਸੀ ਕਿ ਬਠਿੰਡਾ ਸਾਡਾ ਕਿਲਾ ਹੈ ਵੀਰੋ 4 ਜੂਨ ਨੂੰ ਕਿਲੇ ਟੈਂਦੇ ਦੇਖਿਓ ਰਾਤ ਮੈਂ ਝਨੀਰ ਸੀ ਝਨੀਰ ਵੀਰੋ ਅੱਜ ਮੈਂ ਬੱਲੂਆਂ ਨੇ ਸੀ ਦਿਨੇ ਅੱਜ ਤੁਹਾਡੇ ਕੋਲੇ ਆ ਕੱਲ ਨੂੰ ਸਮਾਣੇ ਤੇ ਮਲੇਰ ਕੋਟਲੇ ਆ ਮੇਰੇ ਵੀਰੋ ਜਿੱਥੇ ਜਾਨਾ ਲੋਕ ਕਹਿੰਦੇ ਯਾਰ ਇਹ ਹਜੇ ਕੁਛ ਨਹੀਂ ਦੇਖਿਆ ਸੀ ਅਸੀਂ ਤਾਂ ਇੰਨਾ ਨੇੜੇੋਂ ਮੁੱਖ ਮੰਤਰੀ ਨੂੰ ਨਹੀਂ ਦੇਖਿਆ ਸੀ ਸਾਨੂੰ ਤਾਂ ਪਰੇ ਹੀ ਹੁੰਦੇ ਸੀ ਵੀਰੋ ਮੈਂ ਤੁਹਾਡਾ ਆਪਣਾ ਪੁੱਤਾਂ ਮੈਂ ਤੁਹਾਡਾ ਭਤੀਜਾ ਮੈਂ ਤੁਹਾਡਾ ਛੋਟਾ ਵੱਡਾ ਭਾਈ ਆ ਸੋ ਵੀਰੋ ਮੈਨੂੰ ਦੂਰ ਨਹੀਂ ਰਹਿਣਾ ਹੁੰਦਾ ਮੈਂ ਲੋਕਾਂ ਤੋਂ ਦੋ ਦਿਨ ਦੂਰ ਰਹਿ ਲਾ ਮੈਨੂੰ ਨਾ ਚਿੱਤ ਨੂੰ ਕੁਵਰਾ ਹੱਤੀ ਹੋਣ ਲੱਗ ਜਾਂਦੀ ਹੈ ਕਿਉਂਕਿ ਮੈਂ ਲੋਕਾਂ ਦਾ ਬੰਦਾ ਆ ਮੈਂ ਲੋਕਾਂ ਚੋਂ ਉੱਠਿਆ ਮੈਂ ਬੋਰ ਵਾਲੇ ਟੋਇਆਂ ਚੋਂ ਨਿਕਿਆ ਹੋਇਆ ਮੈਂ ਪਿੰਡਾਂ ਚੋਂ ਨਿਕਿਆ ਹੋਇਆ ਮੈਂ ਆਸ਼ਰਮ ਟਰੈਕਟਰਾਂ ਤੋਂ ਨਿਕਿਆ ਹੋਇਆ ਮੈਂ ਇੱਕ ਬੜਦ ਵਾਲੇ ਰੇੜਿਆਂ ਚੋਂ ਨਿਕਲਿਆ ਹੋਇਆ ਇਹਨਾਂ ਨੂੰ ਕੀ ਪਤਾ ਯਾਰ ਗਰੀਬੀ ਕੀ ਹੁੰਦੀ ਹੈ ਇਹ ਤਾਂ ਸੋਨੇ ਦੇ ਚਮਚੇ ਲੈ ਕੇ ਮੂੰਹ 'ਚ ਜੰਮੇ ਨੇ ਇਹਨਾਂ ਨੂੰ ਕੀ ਪਤਾ ਕਿ ਗਰੀਬੀ ਕੀ ਹੁੰਦੀ ਹੈ ਮੈਨੂੰ ਪਤਾ ਹੈ ਤੁਸੀਂ ਮੈਨੂੰ ਬਸ ਇੱਕ ਇੱਕ ਮੈਂ ਤੁਹਾਡੇ ਕੋਲ ਬਠਿੰਡੇ ਵਾਲਿਓ ਇੱਕ ਚੀਜ਼ ਮੰਗਣ ਆਇਆ ਇਹਨਾਂ ਦੇ ਟੱਬਰ 'ਚ ਇੱਕੋ ਹੀ ਰਹਿ ਗਈ ਜਿਹੜੀ ਹਾਰੀ ਬਸ ਉਹ ਕੰਮ ਕਰ ਦੋ ਫਿਰ ਇੱਕ ਦੂਜੇ ਨੂੰ ਕਹਿ ਨਹੀਂ ਸਕਦੇ ਇਹ ਜੋ ਸਾਲੇ ਜੀਜੇ ਪੁੱਤ ਭਤੀਜੇ ਇਕੱਠੇ ਹੋਇਆ ਕਰਨਗੇ ਉਹ ਕਹਿੰਦੇ ਤੂੰ ਹਾਰ ਗਿਆ ਉਹ ਕਹਿੰਦੇ ਤੂੰ ਕਹਿੰਦਾ ਜਿੱਤ ਗਿਆ 2 ਲੱਖ ਤੇ 2 ਲੱਖ ਤੇ ਬੀਬਾ ਜੀ 2 ਲੱਖ ਤੇ ਬਟਾਲੇ ਜਿੰਨੀਆਂ ਚੁੰਨੀਆਂ ਬਟਾਉਣੀਆਂ ਬੀਬਾ ਸਾਨੂੰ ਬੁੱਧੂ ਬਣਾਈ ਗਏ ਤੁਸੀਂ ਸਾਡੇ ਪਿੰਡਾਂ ਸਾਡੀਆਂ ਮਾਵਾਂ ਨਾਲ ਪੈਣਾ ਨਾਲ ਚੁੰਨੀਆਂ ਬਟਾਈ ਗਈ ਤੇ ਚੁੰਨੀਆਂ ਦੀ ਡਿੱਗੀ ਪਰਖੇ ਰੱਖਦੀ ਸੀ ਵੀ ਹੋਰ ਲੈ ਲੋ ਏਕੜਾ ਉਹ ਚੁੰਨੀਆਂ ਦਾ ਤੂੰ ਲੈਂਦੀ ਹੋਈ ਨਹੀਂ ਜਿਹੜੀਆਂ ਬਿਠਾ ਕੇ ਲੈਉਣੀ ਐ ਉਹ ਸਾਡੀਆਂ ਮਾਵਾਂ ਪੈਣਾ ਸੋ ਵੀਰੋ ਇਕੱਠੇ ਹੋ ਜੋ ਮੈਂ ਤੁਹਾਡੇ ਨਾਲ 4 ਜੂਨ ਨੂੰ 13 ਜੀਉ ਕਰ ਦੋ ਆ ਇੱਕ ਮੁੰਡਾ ਇੱਥੇ ਫੱਟਾ ਵੀ ਲਈ ਫਿਰਦਾ 13 ਜੀਉ ਦਾ ਓਸੀ ਤੇਰਾ ਜ਼ੀਰੋ ਕਰ ਦੋ ਉਸ ਤੋਂ ਬਾਅਦ ਆ ਸਰਕਾਰ ਦੇ ਜਿਹੜੇ 3 ਸਾਲ ਨੇ ਜੇ ਸੋਨੇ ਦੀ ਚਿੜੀ ਪੰਜਾਬ ਨਾ ਦੁਬਾਰੇ ਬਣਾਇਆ ਮੈਨੂੰ ਨੀਵੇਂ ਥਾਂ ਬਿਠਾ ਲਿਓ ਦੀ ਤੱਕ ਇਹਨਾਂ ਨੇ ਆਪਦਾ ਹੀ ਰਾਹ ਸਮਝ ਲਿਆ ਸੀ ਅਸੀਂ ਉਹ ਆਇਆ ਕਰਾਂਗੇ ਕਿਵੇਂ ਉਹ ਮਿੰਦਰ ਬਾਟ ਦਾ ਮੁੰਡਾ ਵੀ ਬੈਠਾ ਸੀ ਸਤੋਜ ਉਹਨੇ ਆਪ ਲੋਕ ਇਕੱਠੇ ਕਰਨੇ ਸੀ ਮੇਰੀ ਪ੍ਰਮਾਤਮਾ ਨੇ ਡਿਊਟੀ ਲਈ ਆ ਜਾਂ ਆਮ ਲੋਕਾਂ ਦੇ ਜਾ ਜਾ ਕੇ ਘਰਾਂ ਦੇ ਚੁੱਲ੍ਹੇ ਜਿਹੜੇ ਬੁਝ ਗਈ ਅੱਗ ਉਹਨਾਂ ਦੀ ਅੱਗ ਜਗਾ ਜਾ ਕੇ 43000 ਨੌਕਰੀਆਂ ਦੇਤੀਆਂ ਵੀਰੋ ਥਰਮਲ ਪਲੈਂਟ ਖਰੀ ਆਹਾ ਆ ਥਰਮਲ ਪਲੈਂਟ ਤੁਹਾਡੇ ਵਾਲਾ ਬੰਦ ਕਰਤਾ ਚਲੋ ਕੋਈ ਨਹੀਂ ਇਹਨਾਂ ਨੇ ਬੰਦ ਕਰਤਾ ਅਸੀਂ ਨਵਾਂ ਥਰਮਲ ਪਲੈਂਟ ਕੋਵਿੰਦਪਾਲ ਸਾਹਿਬ ਵਾਲਾ ਖਰੀਦ ਲਿਆ ਇੱਥੇ ਆ ਜਿਹੜਾ ਥਰਮਲ ਪਲੈਂਟ ਹੈ ਇਹ 1200 ਏਕੜ ਜਗ੍ਹਾ ਵੀਰੋ ਤੁਹਾਨੂੰ ਐਸੀ ਸ਼ਾਨਦਾਰ ਚੀਜ਼ ਬਣਾ ਕੇ ਦੇਵਾਂਗੇ ਲੋਕ ਬਠਿੰਡੇ ਆ ਕੇ ਫੋਟੋ ਖਿਚਾਏ ਕਰਨ ਬੜਾ ਗੁੱਸਾ ਬੜਾ ਗੁੱਸਾ ਮੇਰੇ ਦਿਲ ਚ ਨਬਰਦੀ ਪਹਾੜਾਂ ਦੇ ਵਿੱਚ ਮਹਿਲ ਬਣਾਈ ਬੈਠਿਆ ਓਏ ਤੁਹਾਡੇ ਖੂਨ ਨਾਲ ਉਹ ਇੱਟਾਂ ਜਿਹੜੀਆਂ ਲੱਗੀਆਂ ਨੇ ਉਹ ਤੁਹਾਡਾ ਮਾਸ ਹੈ ਤੇ ਜਿਹੜਾ ਸਿਮਿੰਟ ਲੱਗਿਆ ਉਹ ਤੁਹਾਡਾ ਖੂਨ ਹੈ ਆਮ ਲੋਕਾਂ ਦੇ ਖੂਨ ਨਾਲ ਮਹਿਲ ਸਾਰੇ ਨੇ ਬਸ ਉਹਦਾ ਮੈਂ ਕਾਗਜ਼ ਉਹਦੇ ਪਾੜ ਲੈ ਹਰੇਕ ਕਮਰੇ ਦੇ ਪਿੱਛੇ ਪੂਲ ਹੈ ਹਰੇਕ ਕਮਰੇ ਦਾ ਲੱਗ ਪੂਲ ਹੈ ਸਵਿਮਿੰਗ 7 ਲੱਖ ਰੁਪਇਆ ਇੱਕ ਰਾਜ ਦਾ ਕਿਰਾਇਆ ਹੈ 7 ਲੱਖ ਰੁਪਈਆ ਇੱਕ ਬੰਦੇ ਦੀ ਸਾਰੀ ਜਿੰਦਗੀ ਲੰਘ ਜਾਂਦੀ ਹੈ 7 ਲੱਖ ਕਮਾਉਂਦੇ ਦੀ ਆਪਾਂ ਇਕੱਠੇ 20000 ਰੁਪਈਆ ਦੇਖਿਆ ਗਰੀਬਾਂ ਨੇ ਤੇ ਇਹਨਾਂ ਨੇ ਸਾਡੇ ਪੈਸੇ ਲੁੱਟ ਕੇ ਬਣਾ ਲਿਆ ਸੁੱਖ ਵਿਲਾਸ ਹੁਣ ਕਾਗਜ਼ ਥਿਆ ਗਏ ਉਹਦੇ ਬਿਜਲੀਆਂ ਬੁਜਰੀਆਂ ਮaaf ਕਰਾ ਰੱਖਿਆ ਸਾਰੀਆਂ ਹੀ ਹੁਣ ਕਾਗਜ਼ ਥਿਆ ਗਏ ਸਤੌਜ ਵਾਲੇ ਨੂੰ ਹੁਣ ਤੁਸੀਂ ਦੇਖਿਓ ਉੱਥੇ ਆਪਾਂ ਸਕੂਲ ਬਣਾ ਲੈਣਾ ਸਕੂਲ ਦਾ ਸਕੂਲ ਦਾ ਨਾਰਾ ਵੀ ਬਹੁਤ ਵਧੀਆ ਸੋਚ ਲਿਆ ਆਪਾਂ ਉਹ ਸਕੂਲ ਦੀ ਪ੍ਰਮੋਸ਼ਨ ਕਰਾਂਗੇ ਉਹ ਸਕੂਲ ਦੀ ਐਡ ਕਰਾਂਗੇ ਕਿ ਦੁਨੀਆ ਦਾ ਪਹਿਲਾ ਸਕੂਲ ਜਿਹਦੇ ਹਰ ਕਮਰੇ ਦੇ ਪਿੱਛੇ ਪੂਲ ਜੈਸੀ ਵੀ ਦਾ ਕਲੱਜ ਛੱਡ ਕੇ ਨਗਰਨ ਕਰੂੰ ਦੇਖੇ ਆਓ ਤੁਸੀਂ ਇਹਨਾਂ ਨੇ ਸਮਝਿਆ ਕਿ ਇਹ ਪੰਜਾਬ ਨੂੰ ਆਪਦੀ ਪ੍ਰਾਪਰਟੀ ਸਮਝ ਲਿਆ ਇਹਨਾਂ ਦੇ ਬਾਪ ਦੀ ਜ਼ਕੀਰ ਹੈ ਲੈ ਜਾਣਗੇ ਨਾਲ ਸਾਨੂੰ ਮਲੰਗ ਦੱਸਦੇ ਆ ਇਹ ਤੇ ਆਮਾਨੀ ਪਟਕੜ ਦਾ ਮਲੰਗ ਨੇ ਹਾਂ ਭਾਈ ਮਲੰਗਾ ਉਹ ਭਾਈ ਤੁਸੀਂ ਰਜਵਾੜੇ ਬਣ ਕੇ ਲੁੱਟ ਕੇ ਅਸੀਂ ਤਾਂ ਮਲੰਗੀ ਰਹਿਣਾ ਸਿੱਖਰ ਪਰ ਜਦੋਂ ਮਲੰਗ ਕਿਤੇ ਇੱਕ ਜਗ੍ਹਾ ਤੇ ਇਕੱਠੇ ਹੋ ਕੇ ਕੋਈ ਫੈਸਲਾ ਲੈ ਲੈਣ ਫਿਰ ਮੈਂ ਤੇਰਾ ਤੇਰੇ ਵਰਗੇ ਰਜਵਾੜੇ ਵੀ ਬਚਦੇ ਨਹੀਂ ਹੁੰਦੇ ਜਿੰਦਾਬਾਦ ਜਿੰਦਾਬਾਦ ਸੁਪਠਿੰਡੇ ਪਹਿਲਾ ਸ਼ਹਿਰ ਤੁਸੀਂ ਝਾੜੂ ਚਲਾਇਆ एस बार लोकसभा झाड़ू चला दो नौ, नौ एमएलए अपने ने मेरे वीर मेनू पत्रकार कहें आपने अपना पंजाब में और दिल्ली में ये बीजेपी की आंधी को कैसे रोका मगर यह तो कड़ी वी गल बताइए कैसे रोका दिल्ली और पंजाब में बीजेपी जीत नहीं पाई मगर कोई खास वीडी गई मैं बीजेपी ने चो निशान की है ਕਹਿੰਦੇ ਇਹ ਕਮਲ ਦਾ ਫੁੱਲ ਹੈ ਮੈਂ ਕਹਿੰਦੀ ਸਾਡਾ ਚੋ ਨਿਸ਼ਾਨ ਕੀ ਹੈ ਕਹਿੰਦੀ ਝਾੜੂ ਹੈ ਜੀ ਮੈਂ ਕਹਿੰਦੀ ਕਮਲ ਦਾ ਫੁੱਲ ਕਿੱਥੇ ਉਗਦਾ ਹੈ ਕਹਿੰਦੇ ਚਿੱਕੜ ਚ ਮੈਂ ਕਹਾਂ ਝਾੜੂ ਕੀ ਕੰਮ ਕਰਦਾ ਹੈ ਕਹਿੰਦੇ ਚਿੱਕੜ ਦੀ ਸਫਾਈ ਮੈਂ ਕਹਿੰਦੀ ਝਾੜੂ ਨਾਲ ਚਿੱਕੜ ਦੀ ਸਫਾਈ ਕਰਤੀ ਦਿੱਲੀ ਤੇ ਪੰਜਾਬ ਵਿੱਚ ਕਮਲ ਉੱਗੇ ਹੀ ਨਹੀਂ ਸੁਬੀਰੋ ਉਹ ਝਾੜੂ ਫੇਰਨਾ ਇਹਨੂੰ ਜ਼ਿੰਦਗੀ ਭਰ ਯਾਦ ਰਹੇ ਇੱਕ ਅਕਲ ਰੋਣ ਲੱਗੀ ਹੋਈ ਸੀ ਕਿਤੇ ਪ੍ਰੋਗਰਾਮ ਜਿੱਤੇ ਰੋਣ ਲੱਗੀ ਹੋਈ ਸੀ ਬੜੇ ਖੇਖਣ ਆਉਂਦੇ ਆ ਬੜੇ ਖੇਖਣ ਉ ਰੋਈ ਜਾਂਦੀ ਸੀ ਆ ਗਿਆ ਆ ਗਿਆ ਹਜੇ ਤਾਂ ਬੀਬਾ ਥੋੜਾ ਜਿਹਾ ਸਬਰ ਕਰ ਤੂੰ 4 ਜੂਨ ਨੂੰ ਦੇਖੀ ਸਾਰਾ ਕਬਰ ਮੇਰੀ ਫੋਟੋ ਦੇਖ ਕੇ ਰੋਇਆ ਕਰ ਗਿਆ ਜਿੰਦਾਬਾਦ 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 ਮੇਰੀ ਕੋਈ ਘਾਤ ਨਹੀਂ ਇਨਾਂ ਨੂੰ ਰਵਾਉਣ ਦੀ ਇਹ ਸਾਰਾ ਤੁਹਾਡੇ ਸਿਰ ਤੇ ਹੋ ਰਿਹਾ ਵੀਰੋ ਤੁਹਾਡੇ ਸਿਰ ਤੇ ਹੋ ਰਿਹਾ ਮੇਰਾ ਮੇਰੀ ਥਕਾਵਟ ਉਦੋਂ ਲੈ ਜਾਂਦੀ ਹੈ ਜਦੋਂ ਤੁਸੀਂ ਮੇਰਾ ਸਾਥ ਦੇ ਦਿੰਦੇ ਹੋ ਵੀਰੋ 1 ਰੁਪਏ ਦਾ ਇਲਜ਼ਾਮ ਲਾ ਦਿਓ ਸਵਾ ਦੋ ਸਾਲ ਹੋ ਗਏ ਇਮਾਨਦਾਰੀ ਮੇਰੀ ਤੇ ਲਾ ਦਿਓ 1 ਰੁਪਏ ਦਾ ਇਲਜ਼ਾਮ ਕਿ 1 ਰੁਪਈਆ ਮੁੱਖ ਮੰਤਰੀ ਪਰ ਇਹ ਮੈਂ ਇਮਾਨਦਾਰੀ ਇਹ ਇਮਾਨਦਾਰੀ ਮੈਂ ਤਾਂ ਰੱਖ ਸਕਦਾ ਜਦੋਂ ਤੁਸੀਂ ਮੇਰਾ ਸਾਥ ਦੇ ਦਿੰਦੇ ਹੋ ਫਿਰ ਮੈਨੂੰ ਐਂ ਲੱਗਦਾ रुपये छोटे ने लोग बड़े ने जे लोग ने फिर माया कुछ नहीं आएगी माया नहीं है कुछ बठिंडे जिनी बारी बुलाऊंगे उन्नी बारी आ बठिंडे वाला कंडा जहा ही जाता बस करते करता ਫਿਰ ਦੋਨੇ ਹੱਥ ਉੱਪਰ ਚਾੱਕ ਕੇ ਦੋ ਨਾਰੇ ਲਾ ਕੇ ਦੱਸੋ ਇਨਕਲਾਬ ਜਿੰਦਾਬਾਦ ਆਈ ਥਿੱਕ ਆ ਨਾੜੀ ਐ ਬਾਦਲ ਪਿੰਡ ਨਾਲ ਹੀ ਐ ਉਥੇ ਤੱਕ ਤਾਂ ਸੁਣੀ ਵੀ ਹੋ ਗਿਆ ਕੰਮ ਇਨਕਲਾਬ ਜਿੰਦਾਬਾਦ ਇਨਕਲਾਬ ਜਿੰਦਾਬਾਦ ਬੋਲੇ ਸੋਨਿਆ ਗੁੱਟੀਆਂ ਸਾਹਿਬ ਧੰਨਵਾਦ ਵੀ ਕਰਨਗੇ ਸਵਾਗਤ ਵੀ ਕਰਨਗੇ ਵਿਚਾਰ ਕਰ ਕਿੰਡਾ ਵਾਸੀਓ ਤੁਹਾਡਾ ਬਹੁਤ-ਬਹੁਤ ਧੰਨਵਾਦ ਜਦੋਂ ਤੁਸੀਂ ਕਿ ਇਸ ਵੇਲੇ ਤੱਕ ਪੰਜਾਬ ਦੇ ਮਹਾਨ ਸਬੂਤ ਆਪਣੇ ਮਾਣਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਜੀ ਮਾਨ ਹੋਰਾਂ ਦਾ ਬਹੁਤ ਵੱਡਾ ਸਵਾਗਤ ਕੀਤਾ ਹੈ ਔਰ ਉਹਨਾਂ ਨੇ ਦੋਨੋਂ ਬੇਨਤੀ ਕੀਤੀ ਹੈ ਕਿ ਜਿਹੜੀ ਆਉਣ ਵਾਲੀ 4 ਤਰੀਕ ਹੈ ਤੁਸੀਂ ਸਾਰੇ ਭੈਣ ਭਰਾਵਾਂ ਨੇ ਪੂਰਾ ਜ਼ੋਰ ਲਾ ਕੇ ਇੱਕ ਉਹੜਕਾ ਰਹਿ ਗਿਆ ਜਿਹੜਾ ਘਰ ਵਿੱਚ ਲੰਬਾ ਇੱਕ ਦੂਜੇ ਨੂੰ ਦਿੰਦੇ ਐ ਜਿਵੇਂ ਉਹਨਾਂ ਨੇ ਕਿਹਾ ਵੀ ਉਹ ਪੂਰਾ ਕਰ ਦਿਓਗੇ ਟੋੜਾ ਖੁੰਗਾਰਾ ਥੋੜਾ ਹਲਾਰਾ ਥੋੜੀ ਥੋੜਾ ਜੋਸ਼ ਟੋੜਾ ਢਾਲ ਸਾਰਿਆਂ ਦਾ ਰਲ ਮਿਲ ਕੇ ਇਹ ਬਹੁਤ ਵੱਡਾ ਜਿਹੜਾ ਸੁਨੇਹਾ ਜਾਂਦਾ ਪੰਜਾਬ ਵਿੱਚ ਕੇ ਜਿਹਨੂੰ ਹੌਟ ਸੀਟ ਕਿਹਾ ਜਾਂਦਾ ਹੈ ਉੱਥੇ ਵੀ ਤੁਸੀਂ ਲੋਕਾਂ ਨੇ ਉਹ ਜਿਹੜੇ ਸਾਲਾਬਦ ਦੀ ਕਬਜ਼ਾ ਕਰੀ ਬੈਠੇ ਸੀ ਉਹ ਕਬਜ਼ਾ ਤੋੜਨ ਦਾ ਪੱਕਾ ਇਰਾਦਾ ਬਣਾ ਲਿਆ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ 4 ਜੂਨ ਨੂੰ ਝਾੜੂ ਫੇਰ ਦਿਓ ਵੀਰੋ ਮੁੱਖ ਮੰਤਰੀ ਸਾਹਿਬ ਦਾ ਜਿਨ੍ਹਾਂ ਨੇ ਪੰਜਾਬ ਦੇ ਲੋਕਾਂ ਨਾਲ ਪਹਿਲੀ ਵਾਰ ਸਰਕਾਰ ਵੱਲੋਂ ਇਨਸਾਫ ਚਾਹੀਏ ਨੌਕਰੀਆਂ ਚਾਹੀਏ ਬਿਜਲੀ ਦੇਣੀ ਹਰ ਘਰ ਨੂੰ ਕੋਈ ਸ਼ਹਿਰ ਨਹੀਂ ਕੋਈ ਪਿੰਡ ਨਹੀਂ ਇਸੇ ਤਰ੍ਹਾਂ ਟੋਲ ਪਲਾਜ਼ਿਆਂ ਨੂੰ ਬੰਦ ਕਰਨਾ ਔਰ ਜਿੱਥੇ ਕਿਸਾਨਾਂ ਨੂੰ ਨਹਿਰਾਂ ਦਾ ਪਾਣੀ ਪਹੁੰਚਾਉਣ ਦੇ ਯਤਨ ਉੱਥੇ ਵਪਾਰੀਆਂ ਦਾ ਵੀ ਖਿਆਲ ਰੱਖਣਾ ਹਰ ਇੱਕ ਵਰਗ ਦਾ ਪੂਰਾ ਖਿਆਲ ਰੱਖ ਕੇ ਪੰਜਾਬ ਦਾ ਸਪੂਤ ਲੋਕਾਂ ਦੀ ਸੇਵਾ ਕਰ ਰਿਹਾ ਥੋੜਾ ਟੋੜਾ ਸਾਰਿਆਂ ਦਾ ਸਹਾਰਾ ਤੇ ਸਹਿਯੋਗ ਮੰਗ ਰਿਆ ਸਾਰਿਆਂ ਦਾ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ